ਦਰਸ਼ਨ ਕਰਕੇ, ਮੱਥਾ ਟੇਕ ਕੇ, ਚਾਹ ਦਾ ਲੰਗਰ ਛਕ ਕੇ ਅੱਜ ਆਪਾਂ ਜਾਵਾਂਗੇ ਵਾਪਸੀ। ਰੋਡ ਦੇਖੋ ਯਾਰ,
ਨਾਗਪੁਰ ਬੰਬਈ ਐਕਸਪ੍ਰੈਸ ਰੋਡ।
ਪੈਂਦਾ ਬਾਹਰ ਦਾ ਭੁਲੇਖਾ, ਗੱਡੀ ਨੂੰ ਮਾੜਾ ਨਹੀਂ। ਆ ਗਿਆ ਆਰਡਰ, ਇਦਾਂ ਆਉਂਦਾ ਇੱਥੇ ਆਰਡਰ, ਇਹ ਦੁਬਾਰਾ ਨਹੀਂ ਆ ਸਕਦੀ। ਇਹ ਆ ਜੀ ਗੁਰਦੁਆਰਾ ਲੰਗਰ ਸਾਹਿਬ। ਇੱਥੇ ਆਪਾਂ ਦਰਸ਼ਨ ਕਰਕੇ, ਮੱਥਾ ਟੇਕ ਕੇ, ਚਾਹ ਦਾ ਲੰਗਰ ਛਕ ਕੇ ਅੱਜ ਆਪਾਂ ਜਾਵਾਂਗੇ ਵਾਪਸੀ।
ਓ ਨਿਹਾਲ, ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ ਸਿੰਘ ਸਹਾਈ ਨਹੀਂ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ।
ਲਓ ਜੀ, ਆਪਾਂ ਹੁਣ ਵਾਪਸ ਜਾ ਰਹੇ ਹਾਂ ਗਵਾਲੀਅਰ ਨੂੰ। ਰੋਡ ਦੇਖੋ ਯਾਰ,
ਨਾਗਪੁਰ ਬੰਬਈ ਐਕਸਪ੍ਰੈਸ ਰੋਡ।
ਪੈਂਦਾ ਬਾਹਰ ਦਾ ਭੁਲੇਖਾ, ਗੱਡੀ ਨੂੰ ਮਾੜਾ ਨਹੀਂ ਪਤਾ ਲੱਗਦਾ ਬਈ ਤੇਜ਼ ਆ ਹੌਲੀ ਐ ਨਾ। ਬਾਹਰ ਅੜ ਕੇ ਰੋਡ ਹੈ ਵੇਲੇ, ਦੇਖ ਲੈ ਅੰਦਰ ਵੇਲੋ,
ਯਾ
ਕ੍ਰਾਸਿੰਗ ਵੀ ਇਦਾਂ ਹੀ ਆ ਵੀ ਇੱਧਰ ਨੂੰ ਇੱਧਰ ਜਿੱਦਾਂ ਵੀ। ਆਹ ਦੇ ਪਾਣੀ ਛੱਡਣਾ ਇੱਥੇ ਇਹਨਾਂ ਨੇ
ਨੇੜੇ ਹੋ ਗਏ ਹੈ। ਮੱਛੀਆਂ ਛੱਡਣੀਆਂ, ਮੱਛੀਆਂ ਵਾਲਾ।
ਇੱਥੇ। ਹਾਂ ਨਹੀਂ, ਨੇਲ ਛੱਡਣਾ। ਲਓ ਜੀ, ਨਾਗਪੁਰ ਤੋਂ ਅੱਗੇ ਆ ਗਏ। ਨਾਗਪੁਰ ਤੋਂ ਦੋ ਤਿੰਨ ਸੌ ਕਿਲੋਮੀਟਰ ਅੱਗੇ ਆ ਗਏ। ਇਹ ਬਹੁਤ ਸੋਹਣਾ ਰੋਡ ਆ, ਟਾਪੋ ਟਾਪ ਗੱਡੀ ਜਾਂਦੀ ਆ। ਤੇ ਆਲੇ ਦੁਆਲੇ ਨੇ ਲਾਇਓ ਆ ਵੀ ਜਾਨਵਰ ਜੂਨਵਰ ਨਾ ਆਉਣ। ਉੱਦਾਂ ਐਨ ਵਧੀਆ ਰੋਡ ਆ, ਗੱਡੀ ਜਾਂਦੀ ਆ।
ਵੱਡੇ ਜਾਨਵਰ ਘੁੰਮਦੇ ਸੜਕਾਂ ਤੇ।
ਵੱਡੇ ਜਾਨਵਰ ਘੁੰਮਦੇ ਆ, ਐਡੇ ਵੀ ਨਹੀਂ ਵੱਡੇ ਹੈਗੇ, ਠੀਕ ਉੱਦਾਂ ਹੀ ਮੰਨ ਲਓ ਜੰਗਲ ਕਰਕੇ ਵੀ ਲਾਇਓ ਆ। ਤੇ ਐਨ ਵਧੀਆ ਰੋਡ ਆ,
ਹੂੰ, ਫਾਸਟ ਜਾ
ਟੌਪ ਟਾਪ ਜਾਂਦੀ ਗੱਡੀ ਐਨ, ਹਜ਼ਾਰ ਕਿਲੋਮੀਟਰ ਪਤਾ ਨਹੀਂ ਲੱਗਦਾ। ਪਹਿਲਾਂ ਅਸੀਂ ਹੰਗੋਲੀ, ਹੰਗੋਲੀ ਤੋਂ ਕਿਹੜਾ ਸ਼ਹਿਰ ਆ ਸੀ ਬਾਅਦ?
ਹੈ।
ਨਾਗਪੁਰ।
ਹੰਗੋਲੀ ਤੋਂ ਸਿੱਧਾ ਆਪਾਂ ਨਾਗਪੁਰ ਆ ਗਏ ਜੀ।
ਨਾਗਪੁਰ ਤੋਂ ਹੁਣ ਆਉਣਾ ਆ ਨਰਸਿੰਘ ਵਾਲਾ, ਅੱਗੇ ਫੇਰ ਆਊਗਾ ਸਾਗਰ, ਫੇਰ ਝਾਂਸੀ।
ਹੂੰ, ਝਾਂਸੀ, ਸਾਗਰ, ਝਾਂਸੀ, ਝਾਂਸੀ ਤੋਂ ਗਵਾਲੀਅਰ।
ਮਤਲਬ ਟਾਪੋ ਟਾਪ ਰੋਡ ਆ ਐਨ ਗਵਾਲੀਅਰ ਤੱਕ, ਐਨ ਵਧੀਆ ਰੋਡ ਆ, ਗੱਡੀ ਐਨ ਜਾਂਦੀ ਆ ਟਾਪੋ ਟਾਪ।
ਹਾਂ,
ਚਲੋ ਬੈਸਟ ਰੋਡ ਆ ਉਧਰੋਂ ਆਉਣ ਲਈ ਗਵਾਲੀਅਰ ਤੱਕ। ਹੁਣ ਅੱਜ ਮੁੜਾਂਗੇ ਵਾਪਸੀ ਪਿੰਡ ਨੂੰ। ਇਹ ਆ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ।
ਨਾਮ ਮੰਗਿਆ ਨੀ ਕਾ ਸਭ ਉੱਪਰ ਹਾਥ।
ਬ੍ਰਹਮ ਗਿਆਨੀ ਕੇ ਸੋਭਾ।
ਲਓ ਜੀ, ਹੁਣ ਆਪਾਂ ਆ ਗਏ ਯਮੁਨਾ ਐਕਸਪ੍ਰੈਸ ਹਾਈਵੇ ਤੇ। ਸਾਢੇ ਕੁ ਅੱਠ ਵਜੇ ਸਵੇਰੇ ਤੁਰੇ ਗਵਾਲੀਅਰ ਤੋਂ ਤੇ ਆਉਂਦੇ ਹੋਏ ਆਪਾਂ ਆਏ ਸੀਗੇ ਆਗਰੇ ਵਿੱਚ ਹੀ। ਆਗਰੇ ਵਿੱਚ ਹੀ ਆ ਗਏ ਤੇ ਲਿਆ ਸੀ ਪੇਠਾ। ਪੇਠਾ ਬਿੱਲੇ ਬਾਈ ਹੁਣੀ ਖਾ ਲਿਆ। ਹੈਗਾ ਬਚਿਆ, ਖਾ ਲਿਆ ਸਾਰੇ?
ਬਚਿਆ।
ਬਚਿਆ। ਤੇ ਹੁਣ ਜਿਹੜਾ ਇਹ ਰੋਡ ਆ ਯਮੁਨਾ ਐਕਸਪ੍ਰੈਸ ਹਾਈਵੇ, ਇਹ ਤੇ ਨੋਇਡਾ ਨਿਕਲਣਾ।
ਨੋਇਡਾ ਨਿਕਲਣਾ।
ਇਹ ਤੇ ਸਪੀਡ ਹੈਗੀ ਇੱਕ ਸੌ ਵੀਹ ਦੇ ਵਿੱਚ ਵਿੱਚ। ਆਪਾਂ ਜਾ ਰਹੇ ਹਾਂ ਅੱਸੀ ਤੇ ਸੌ ਤੇ। ਸਕਾਰਪੀਓ ਆਪਣੀ ਮਗਰ ਆ ਰਹੀ ਆ। ਮੋਟਰਸਾਈਕਲ ਆਪਾਂ ਪਹੁੰਚ ਜਾਣਾ ਤਿੰਨ ਕੁ ਵਜੇ। ਕਿੰਨੇ ਕਿਲੋਮੀਟਰ ਹੈਗੇ ਬਿੱਲੂ ਬਾਈ?
ਹੂੰ।
ਕਿੰਨੇ ਕਿਲੋਮੀਟਰ ਹੈ?
ਲੱਗਾ।
ਦੇਖਿਓ ਤਾਂ ਉਹੀ ਤਿੰਨ ਕੁ ਵਜੇ ਤੇ ਆਪਾਂ ਪਹੁੰਚ ਜਾਣਾ।
ਢਾਈ ਕੁ ਘੰਟੇ।
ਢਾਈ ਘੰਟੇ ਬਾਅਦ ਦਾ। ਕਿੰਨਾ ਟਾਈਮ ਹੋਇਆ? ਇੱਕ ਵੱਜ ਗਿਆ।
ਉਹ ਇੱਕ ਵਜੇ ਸਾਢੇ ਚਾਰ ਵਜੇ ਪਹੁੰਚਾਂਗੇ।
ਚਾਰ ਕੁ ਵਜੇ ਤੇ ਹੋ ਸਕਦਾ ਪਹਿਲੇ ਵੀ ਪਹੁੰਚ ਜਾਈਏ, ਜਿੱਦਾਂ ਗੱਡੀ ਇੱਥੇ ਵਧੀਆ ਚੱਲਦੀ ਆ।
ਦੋ ਸੌ ਕਿਲੋਮੀਟਰ।
ਐਨ ਟੌਪ ਦਾ ਰੋਡ ਆ। ਆਗਰੇ ਤੋਂ ਬਾਹਰ ਨਿਕਲ ਕੇ ਰੋਡ ਫੜੇ, ਐਨ ਗੱਡੀ ਜਾਂਦੀ ਆ ਆਪਣੀ ਲੀਹ ਤੇ ਨਜ਼ਾਰੇ ਨਾਲ। ਉਹਦਾ ਹੀ ਅੱਗੇ ਆ ਮੋਟਰਸਾਈਕਲ ਆ ਗਏ ਆ ਜੀ। ਇਹ ਆ ਰੇਸ਼ਮ ਢਾਬਾ, ਇੱਥੇ ਖਾਣਾ ਆ ਪਟਰੀ ਵਾਲੀ ਲਾਈਨ ਤੇ ਗੱਡੀ 'ਚ ਆਉਂਦਾ ਇੱਦਾਂ। ਉਹ ਬੈਗ ਜਾਂਦੀ ਉਧਰ ਨੂੰ, ਉਹ ਦੇਖ ਆ ਗਿਆ ਆਰਡਰ। ਇਦਾਂ ਆਉਂਦਾ ਇੱਥੇ ਆਰਡਰ। ਤੇ ਦੁਬਾਰਾ ਨਹੀਂ ਆ ਸਕਦੀ, ਦੁਬਾਰਾ ਨਹੀਂ ਆ ਸਕਦੀ, ਦੁਬਾਰਾ ਖਾਲੀ ਹੋਣੀ ਆ। ਕੋਈ ਗੱਲ ਨੀ, ਇਦਾਂ ਖਾਣਾ ਆਉਂਦਾ ਇੱਥੇ ਹੀ। ਤੇ ਸੈਨ ਪਤਾ ਪੜ੍ਹ ਨਹੀਂ ਹੋਏ।
ਇਹ ਬੰਦਾ ਲੁਧਿਆਣੇ ਦੇ ਸੈਣ ਨੂੰ ਕਹਿੰਦਾ ਆਪਾਂ ਗਵਾਲੀਅਰ ਆ ਗਏ ਆ।
ਗਵਾਲੀਅਰ ਤੇ ਆ ਗਏ ਆ। ਚਲੋ ਕੋਈ ਨਾ। ਸਕਾਰਪੀਓ ਜਾਂਦੀ ਆ ਆਪਣੀ ਮੋਰੇ।
ਇਹ ਬੰਦਾ ਉਹ ਆ।
ਦੋ ਘੰਟੇ ਦਾ ਪਹੁੰਚਣਾ ਬਿੱਲੇ ਵੀ,
ਹਾਂ, ਡੇਢ ਘੰਟਾ ਲੱਗ ਜਾਣਾ।
ਡੇਢ ਘੰਟਾ ਲੱਗ ਜਾਣਾ।
ਪਹੁੰਚ ਗਿਆ, ਸਰਹੰਦ ਆ ਗਿਆ।
ਸਰਹੰਦ ਆ ਜਾਣਾ ਮੋਰੇ।
ਸਰਹੰਦ ਤੋਂ ਮਾਛੀਵਾੜੇ ਨੂੰ।
ਆ ਮਾਛੀਵਾੜੇ ਨੂੰ ਨਹੀਂ ਜਾਣਾ, ਫੇਰ ਆਪਾਂ ਮੋਹਾਲੀ ਨੂੰ ਨਿਕਲ ਜਾਣਾ।
ਨਹੀਂ ਨਹੀਂ, ਸਿੱਧਾ ਹੀ ਮੋਹਾਲੀ ਨੂੰ ਨਹੀਂ।
ਉਹ ਰਾਹ ਵਧੀਆ ਬਣਿਆ ਆ।
ਚਲੋ ਦੋ ਘੰਟੇ ਤੱਕ ਪਹੁੰਚ ਜਾਣਾ ਆਪਾਂ ਪਿੰਡ। ਲਓ ਜੀ, ਪਹੁੰਚ ਗਏ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਦੂਜੀ ਗੱਡੀ ਵੀ ਆ ਗਈ। ਇਹ ਭਾਜੀ ਨੇ ਸਾਨੂੰ ਮੈਸੇਜ ਕੀਤਾ ਵੀ ਸਾਰਿਆਂ ਨੂੰ ਫਿਕਰ ਸੀ। ਸਤਿ ਸ੍ਰੀ ਅਕਾਲ।